ਸਭ ਤੋਂ ਪਹਿਲਾਂ ਮੀਡੀਆ ਦੇ ਸਾਰੇ ਸਾਥੀਆਂ ਦਾ ਬਹੁਤ ਧੰਨਵਾਦ ਮੇਰੇ ਨਾਲ ਮੇਰੇ ਕੈਬਨਟ ਦੇ ਕੋਲੀਗ ਲਾਲਚੰਦ ਜੀ اور ਮੇਰੇ ਕੈਬਨਟ ਦੇ ਸਾਬਕਾ ਕੋਲੀਗ ਬਲਕਾਰ ਸਿੰਘ ਜੀ ਭਰਮਸ਼ੰਕਰ ਜਿੰਪਾ ਜੀ ਅੱਜ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਜਿਹੜਾ ਕਿ ਪੰਜਾਬ ਦੇ ਅੰਦਰ ਕੁਦਰਤੀ ਕਰੋਪੀ ਦੇ ਕਾਰਨ ਇੱਕ ਤਬਾਹੀ ਹੋਈ ਆ ਹੜ੍ਹ ਆਏ ਨੇ ਉਹਨੂੰ ਲੈ ਕੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਸਪੈਸ਼ਲ ਸੈਸ਼ਨ ਸੱਦਿਆ ਕਿ ਇਸ ਵਿਧਾਨ ਸਭਾ ਸੈਸ਼ਨ ਦੇ ਅੰਦਰ ਇਸ ਗੱਲ ਤੇ ਚਰਚਾ ਕੀਤੀ ਜਾਵੇ ਕਿ ਕਿਹੜੇ ਕਿਹੜੇ ਜਗ੍ਹਾ ਤੇ ਕਿੰਨੇ ਕਿਵੇਂ ਨੁਕਸਾਨ ਹੋਇਆ ਔਰ ਉਹਦੇ ਅੰਦਰ ਕਿਹੜੇ ਕਿਹੜੇ ਤਰੀਕੇ ਦੇ ਨਾਲ ਉਹ ਚੀਜ਼ਾਂ ਠੀਕ ਕੀਤੀਆਂ ਜਾ ਸਕਦੀਆਂ ਨੇ ਔਰ ਕਿਵੇਂ ਲੋਕਾਂ ਨੂੰ ਯੋਗਦਾਨ ਪਾਉਣ ਦੀ ਅਪੀਲ ਕਰਨੀ ਆ ਔਰ ਕਿਵੇਂ ਕੇਂਦਰ ਸਰਕਾਰ ਦੇ ਰੁਭਈਏ ਬਾਰੇ ਗੱਲ ਕਰਨੀ ਆ ਕਿਸ ਤਰ੍ਹਾਂ ਜਿਹੜੀ ਦਰਿਆਵਾਂ ਦੀ ਪੋਜੀਸ਼ਨ ਚੇਂਜ ਹੋ ਰਹੀ ਆ ਕੀ ਸਟਰੰਗ ਕਲਾਈਮੇਟ ਡੂ ਟੂ ਕਲਾਈਮੇਟ ਚੇਂਜ ਜਿਹੜਾ ਦੇਸ਼ ਭਰ ਦੇ ਅੰਦਰ ਹੜ ਆ ਰਾਇਆ ਨੇ ਕਿ ਇਹਨਾਂ ਸਾਰੀਆਂ ਕੱਲਾਂ ਨੂੰ ਲੈ ਕੇ ਅੱਜ ਦੇ ਸੈਸ਼ਨ ਚਰਚਾ ਹੋਣੀ ਸੀ ਪਰ ਲੇਕਨ ਅਫਸੋਸ ਅੱਜ ਕਾਂਗਰਸ ਪਾਰਟੀ ਜਿਹੜੀ ਆ ਉਹ ਲਾਸ਼ਾਂ ਤੇ ਰਾਜਨੀਤੀ ਕਰਦੀ ਨਜ਼ਰ ਆਈ ਕਿਉਂਕਿ ਅੱਜ ਪੰਜਾਬ ਦੇ 59 ਲਗਭਗ 60 ਲੋਕ ਜਿਨ੍ਹਾਂ ਬੱਚੇ ਬਜ਼ੁਰਗ ਕਿਸਾਨ ਸਾਡੀਆਂ ਮਾਮਾ ਉਹ ਮਾਰੇ ਗਏ ਉਹ ਹੜਾ ਚੁਰੜ ਗਏ ਉਹਨਾਂ ਦੇ ਡੈੱਡ ਬੋਡੀ ਤੱਕ ਨਹੀਂ ਮਿਲੀਆਂ ਉਹਨਾਂ ਦੇ ਪਸ਼ੂ ਮਾਰੇ ਗਏ ਪਸ਼ੂ ਰੁੜ ਗਏ ਅੱਜ ਕਾਂਗਰਸ ਪਾਰਟੀ ਜਿਹੜੀ ਆ ਪਸ਼ੂਆਂ ਦੀ ਲਾਸ਼ਾਂ ਤੇ ਰਾਜਨੀਤੀ ਕਰਦੀ ਸੀ ਅੱਜ ਲੋਕਾਂ ਦੀਆਂ ਲਾਸ਼ਾਂ ਤੇ ਰਾਜਨੀਤੀ ਕਾਂਗਰਸ ਪਾਰਟੀ ਕਰਦੀ ਸੀ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਦੇਸ਼ ਦੁਨੀਆ 'ਚ ਵਸਦੇ ਪੰਜਾਬੀਆਂ ਤੋਂ ਦੁਨੀਆ ਭਰ ਦੇ ਉਹਨਾਂ ਲੋਕਾਂ ਤੋਂ ਮਦਦ ਮੰਗੀ ਆ ਕਿ ਪੰਜਾਬ ਦੇ ਅੰਦਰ ਇੱਕ ਕਰੋਪੀ ਆਈ ਆ ਸਾਨੂੰ ਜਿਹੜਾ ਹੈਗਾ ਚੜ੍ਹਦੀ ਕਲਾ ਫੰਡ ਦੇ ਅੰਦਰ ਪੈਸੇ ਭੇਜੇ ਜਾਣ ਅਸਿਕ ਫੰਡ ਜਿਹੜਾ ਬਣਾਇਆਗਾ ਜਿਹਦੇ ਨਾਂ ਰੱਖਿਆ ਚੜ੍ਹਦੀ ਕਲਾ ਪਰ ਲੇਕਿਨ ਅੱਜ ਕਾਂਗਰਸ ਪਾਰਟੀ ਨੇ ਸਦਨ ਦੇ ਅੰਦਰ ਕਿਹਾਗਾ ਕਿ ਕੋਈ ਪੈਸਾ ਨਾ ਦਿੱਤਾ ਜਾਵੇ ਕਿਉਂਕਿ ਕਾਂਗਰਸ ਪਾਰਟੀ ਨਹੀਂ ਚਾਹੁੰਦੀ ਕਿ ਪੰਜਾਬ ਦੁਬਾਰਾ ਰੀਬਿਲਡ ਹੋਵੇ ਕਾਂਗਰਸ ਪਾਰਟੀ ਨਹੀਂ ਚਾਹੁੰਦੀ ਕਿ ਪੰਜਾਬ ਦਾ ਦੁਬਾਰਾ ਪੁਨਰਵਾਸ ਹੋਵੇ ਕਾਂਗਰਸ ਪਾਰਟੀ ਨਹੀਂ ਚਾਹੁੰਦੀ ਕਿ ਪੰਜਾਬ ਦੇ ਸਕੂਲ ਦੁਬਾਰਾ ਬਣਨ ਕਾਂਗਰਸ ਪਾਰਟੀ ਨਹੀਂ ਚਾਹੁੰਦੀ ਕਿ ਪੰਜਾਬ ਦੇ ਕਿਸਾਨ ਦੇ ਅੰਦਰ ਦੁਬਾਰਾ ਫਸਲ ਪੈਦਾ ਹੋਵੇ ਉਹ ਸਿਰਫ ਤੇ ਸਿਰਫ ਤਬਾਹੀ ਮੰਗਦੀ ਆ ਉਹਨਾਂ ਤਬਾਹੀ ਚ ਆਪਣੀਆਂ ਵੋਟਾਂ ਮੰਗਦੀ ਆ ਪਰ ਲੇਕਿਨ ਆਮ ਆਦਮੀ ਪਾਰਟੀ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਬਿਲਕੁਲ ਅਸੀਂ ਇੱਕ ਥੋਕ ਕੇ ਕਹਿੰਦੇ ਆ ਕਿ ਪੰਜਾਬ ਦੇ ਚੜ੍ਹਦੀ ਕਲਾ ਫੰਡ ਦੇ ਅੰਦਰ ਵੱਧ ਤੋਂ ਵੱਧ ਯੋਗਦਾਨ ਕਰੋ ਔਰ ਅਸੀਂ ਬਿਲਕੁਲ ਇਕੱਲਾ-ਕੱਲੇ ਪੈਸੇ ਦਾ ਹਿਸਾਬ ਰੱਖਾਂਗੇ ਔਰ ਕੱਲਾ-ਕੱਲਾ ਪੈਸਾ ਜਿਹੜਾ ਉਹ ਲੋਕਾਂ ਦੀ ਬਿਹਤਰੀ ਲਈ ਲੋਕਾਂ ਦੀ ਭਲਾਈ ਦੇ ਲਈ ਲੋਕਾਂ ਦੇ ਘਰ ਬਣਾਉਣ ਦੇ ਲਈ ਕਿਸਾਨ ਦੀ ਜ਼ਮੀਨ ਨੂੰ ਠੀਕ ਕਰਨ ਦੇ ਲਈ ਕਿਸਾਨ ਨੂੰ ਬੀਜ ਦੇਣ ਦੇ ਲਈ ਅਸੀਂ ਮਜ਼ਦੂਰ ਦਾ ਘਰ ਪਾਉਣ ਦੇ ਲਈ ਜਿਹੜਾ ਵਿਅਕਤੀ ਮਾਰਿਆ ਗਿਆ ਉਹਦੀ ਆਰਥਿਕ ਮਦਦ ਕਰਨ ਲਈ ਕਿ ਪੈਸਾ ਖਰਚ ਕਰਾਂਗੇ ਪਰ ਲੇਕਿਨ ਅਫਸੋਸ ਅੱਜ ਕਾਂਗਰਸ ਪਾਰਟੀ ਦਾ ਪੰਜਾਬ ਵਿਰੋਧੀ ਚਿਹਰਾ